ਜ਼ਿਲ੍ਹਾ ਅੰਮ੍ਰਿਤਸਰ ਦੇ ਲੋਕਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਵਾਂ, ਜਿਹੜੇ ਆਰਥਿਕ ਤੌਰ ਤੇ ਗਰੀਬ ਲੋਕ ਨੇ, ਜਿਹੜੇ ਸਰਕਾਰੀ ਰਾਸ਼ਨ ਡਿਪੂਆਂ ਤੋਂ ਕਣਕ ਲੈਂਦੇ ਨੇ, ਉਹਨਾਂ ਦੇ ਹੱਕ ਦੇ ਵਿੱਚ ਜਸਟਿਸ ਸੰਤ ਪ੍ਰਕਾਸ਼ ਜੀ, ਚੇਅਰਮੈਨ ਪੰਜਾਬ ਰਾਜ ਮਨੁੱਖੀ ਅਧਿਕਾਰ ਕਮਿਸ਼ਨ ਨੇ ਡੀਐਫਐਸਓ ਅੰਮ੍ਰਿਤਸਰ ਨੂੰ ਜੋ ਨਿਰਦੇਸ਼ ਦਿੱਤੇ ਹਨ, ਉਹਦੇ ਸੰਬੰਧੀ ਜਾਣਕਾਰੀ ਦੇਣਾ ਚਾਹੁੰਦੇ ਹਨ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਆਪ ਜੀ ਨੂੰ ਦੱਸਦਾ, ਮੇਰਾ ਨਾਮ ਸਤਨਾਮ ਸਿੰਘ ਗਿੱਲ ਹੈ। ਮੈਂ ਪੰਜਾਬ ਦਾ ਜਨਰਲ ਸੈਕਟਰੀ ਹਾਂ ਜਨਤਾ ਦਲ ਯੂਨਾਈਟਿਡ ਦਾ, ਔਰ ਮੇਰੇ ਵੱਲੋਂ ਅੰਮ੍ਰਿਤਸਰ ਜ਼ਿਲ੍ਹੇ ਦੇ ਲੱਖਾਂ ਹੀ ਤਾਦਾਦ ਦੇ ਉਹਨਾਂ ਖਪਤਕਾਰਾਂ ਦੇ ਹੱਕ 'ਚ ਇੱਕ ਲੈਟਰ ਪੰਜਾਬ ਰਾਜ ਮਨੁੱਖੀ ਅਧਿਕਾਰ ਕਮਿਸ਼ਨ ਨੂੰ ਲਿਖਿਆ ਸੀ, ਜਿਹਦੇ ਵਿੱਚ ਮੇਰੇ ਵੱਲੋਂ ਮੰਗ ਕੀਤੀ ਗਈ ਸੀ ਵੀ ਰਾਸ਼ਨ ਡਿਪੂਆਂ ਤੇ ਜਿਹੜੀ ਸਰਕਾਰੀ ਕਣਕ ਫ੍ਰੀ ਮਿਲਦੀ ਹੈ ਜਾਂ ਸਸਤੇ ਭਾਅ ਮਿਲਦੀ ਹੈ, ਉੱਥੇ ਕਣਕ ਲੈਣ ਵਾਲੇ ਖਪਤਕਾਰਾਂ ਨੂੰ ਫੂਡ ਇੰਸਪੈਕਟਰ ਤੇ ਰਾਸ਼ਨ ਡਿਪੂ ਹੋਲਡਰ ਲੰਮੇ ਲੰਮੇ ਕਤਾਰਾਂ 'ਚ ਖੜ੍ਹਾ ਕਰ ਦਿੰਦੇ ਨੇ, ਜਿਹਦੇ ਨਾਲ ਇਹ ਮੁਸ਼ਕਲ ਆਉਂਦੀ ਵੀ ਕਈ ਲੋਕ ਦਿਲ ਦੀਆਂ ਬਿਮਾਰੀਆਂ ਤੋਂ ਪੀੜਤ ਨੇ, ਕਈ ਸ਼ੂਗਰ ਤੋਂ ਪੀੜਤ ਨੇ, ਡਾਕਟਰਾਂ ਨੇ ਖਲੋਣਾ ਮਨਾ ਕੀਤਾ ਹੈ ਔਰ ਉਹ ਮੁਫਤ ਦੀ ਕਣਕ ਲੈਣ ਵਾਸਤੇ ਦੋ ਦੋ ਘੰਟੇ, ਢਾਈ ਢਾਈ ਘੰਟੇ ਉਹਨਾਂ ਨੂੰ ਖੜਨਾ ਪੈਂਦਾ ਹੈ। ਨਾ ਉਹਨੂੰ ਕੋਈ ਬਾਥਰੂਮ ਜਾਣ ਦਿੰਦਾ, ਜੇ ਬਾਥਰੂਮ ਕਰਨ ਚਲੇ ਜਾਂਦੇ ਨੇ, ਉਸ ਤੋਂ ਬਾਅਦ ਉਹਨਾਂ ਨੂੰ ਲਾਈਨ 'ਚ ਨਹੀਂ ਲੱਗਣ ਦਿੰਦਾ, ਉੱਥੇ ਕਾਟੋ ਕਲੇਸ਼ ਸ਼ੁਰੂ ਹੋ ਜਾਂਦਾ ਹੈ। ਤਾਂ ਦੂਸਰੀ ਗੱਲ, ਇਹ ਉਹ ਵੋਟਰ ਲੋਕ ਨੇ ਜਿਹੜੇ ਸੱਤਾ ਦੀਆਂ ਚਾਬੀਆਂ ਰਾਜਸੀ ਲੋਕਾਂ ਨੂੰ ਸੌਂਪ ਦੇ ਕੇ ਵਿਧਾਨ ਸਭਾ, ਲੋਕ ਸਭਾ ਤੇ ਰਾਜ ਸਭਾ 'ਚ ਭੇਜਦੇ ਨੇ। ਇਹ ਉਹ ਹੱਥ ਨੇ ਖਪਤਕਾਰਾਂ ਦੇ ਜਿਹੜੇ ਅਰਦਾਸਾਂ ਕਰਦੇ ਨੇ ਸਰਬੱਤ ਦੇ ਭਲੇ ਲਈ, ਤੇ ਸਾਡੀਆਂ ਮੌਜੂਦਾ ਸਰਕਾਰਾਂ ਨੇ ਉਹਨਾਂ ਨੂੰ ਮੰਗਤੇ ਬਣਾਤਾ ਕਣਕ ਵਾਸਤੇ। ਪੰਜਾਬ ਰਾਜ ਮਨੁੱਖੀ ਅਧਿਕਾਰ ਕਮਿਸ਼ਨ ਵਿੱਚ ਦਖਲ ਦਿੰਦਿਆਂ ਹੋਇਆਂ ਆਰਡਰ ਕੀਤੇ ਆ ਜ਼ਿਲ੍ਹਾ ਖੁਰਾਕ ਸਪਲਾਈ ਕੰਟਰੋਲਰ ਅੰਮ੍ਰਿਤਸਰ ਨੂੰ ਵੀ ਘਰੋਂ ਘਰੀ ਕਣਕ ਜਿਹੜੀ ਆ ਉਹ ਵੰਡੀ ਜਾਵੇ, ਉਹਦੇ ਲਈ ਪੰਚਾਇਤ ਸਹਿਯੋਗ ਕਰੇ, ਉਹ ਚ ਫੂਡ ਇੰਸਪੈਕਟਰ ਸਹਿਯੋਗ ਕਰਨ ਤੇ ਰਾਸ਼ਨ ਡਿਪੂ ਹੋਲਡਰ ਜਿਹੜੇ ਉਹ ਆਪ ਨਾਲ ਲਾ ਕੇ ਘਰੋਂ ਘਰੀ ਲੋਕਾਂ ਨੂੰ ਕਣਕ ਦੇਣ, ਤਾਂ ਕਿ ਲੋਕਾਂ ਨੂੰ ਇੱਜ਼ਤ ਤੇ ਅਣਖ ਦੇ ਨਾਲ ਉਹ ਚੀਜ਼ ਜਿਹੜੀ ਸਰਕਾਰੀ ਯੋਜਨਾ ਉਹ ਮਿਲ ਸਕੇ, ਉਹਦਾ ਲਾਭ ਮਿਲ ਸਕੇ ਤੇ ਲੋਕ ਫਖਰ ਮਹਿਸੂਸ ਕਰਨ। ਸੋ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਮਾਨਯੋਗ ਚੇਅਰਮੈਨ ਪੰਜਾਬ ਰਾਜ ਮਨੁੱਖੀ ਅਧਿਕਾਰ ਕਮਿਸ਼ਨ ਨੂੰ ਬੇਨਤੀ ਕਰਦਾ ਵੀ ਅੱਠ ਗਿਆਰਾਂ ਚੌਵੀ ਨੂੰ ਜੋ ਨਿਰਦੇਸ਼ ਦਿੱਤੇ ਸੀ ਡੀਐਫਐਸਸੀ ਅੰਮ੍ਰਿਤਸਰ ਨੂੰ, ਉਸ ਨੋਟਿਸ ਦੀ, ਉਸ ਦਿਸ਼ਾ ਨਿਰਦੇਸ਼ਾਂ ਦੀ ਡੀਐਫਐਸਓ ਸਾਹਿਬ ਦੇ ਦਫ਼ਤਰ ਵੱਲੋਂ ਬਿਲਕੁਲ ਅਣਦੇਖੀ ਕੀਤੀ ਗਈ ਆ। ਇਸ ਨੋਟਿਸ ਨੂੰ ਉਹਨਾਂ ਇੰਪਲੀਮੈਂਟ ਨਹੀਂ ਕੀਤਾ ਗਿਆ। ਉਨੱਤੀ ਇੱਕ ਵੀਹ ਸੌ ਪੱਚੀ ਨੂੰ।
ਮੈਂ ਦੁਬਾਰਾ ਇਹ ਲੈਟਰ ਲਿਖਿਆ ਵਾ ਮਨੁੱਖੀ ਅਧਿਕਾਰ ਕਮਿਸ਼ਨ ਨੂੰ ਵੀ ਤੁਹਾਡੇ ਨਿਰਦੇਸ਼ਾਂ ਦੀ ਪਾਲਣਾ ਨਹੀਂ ਕੀਤੀ ਗਈ ਤੇ ਇਸ ਨੋਟਿਸ ਦੇ ਉੱਤੇ ਤੁਸੀਂ ਡੀ ਐਫ ਐਸ ਸੀ ਅੰਮ੍ਰਿਤਸਰ ਨੂੰ ਨੋਟਿਸ ਜਾਰੀ ਕਰਕੇ ਉਹਦੀ ਜਵਾਬ ਤਲਬੀ ਨੂੰ ਯਕੀਨੀ ਬਣਾਇਆ ਜਾਵੇ ਔਰ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਜਿਹੜੀ ਘਰੋਂ ਘਰੀ ਕਣਕ ਵੰਡਣ ਦੀ ਯੋਜਨਾ ਨੂੰ ਇੰਪਲੀਮੈਂਟੇਸ਼ਨ ਕਰਾਉਣ ਦੇ ਲਈ ਲੋੜੀਂਦੀ ਜਿਹੜੀ ਕਾਰਵਾਈ ਉਹ ਕਮਿਸ਼ਨ ਅਮਲ ਚ ਲਿਆਵੇ। ਧੰਨਵਾਦ।